ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਠੰਡ ਲੱਗਦੀ ਆ ਵੀ, ਟਾਈਮ ਸਾਢੇ ਪੰਜ ਹੋ ਗਏ ਸਵੇਰ ਦੇ। ਆਹ ਸਾਡੇ ਵਾਲਾ ਸਿਸਟਮ ਆ, ਰਾਤ ਤੁਹਾਨੂੰ ਦੇਖਿਆ ਹੀ ਆ ਸਾਰਾ। ਆ ਰਵੀ ਸਿੰਘ ਪਿਆ, ਠੰਡ ਦੇ ਕੁੱਟੇ ਹੋਏ ਆ ਥੋੜੇ ਥੋੜੇ ਰਾਤ ਦੇ। ਤੇ ਚਾਹ ਚਾਹ ਕਾਫੀ ਧਰ ਲਈ ਪਹਿਲਾਂ, ਦੁੱਧ 'ਚ ਪੱਤੀ ਪਾ ਲਈਏ। ਇਹ ਬੰਦੇ ਸਾਡੇ ਆ ਆ ਮੁਰਗਾ ਨਿਕਲਿਆ ਵਿੱਚੋਂ ਇੱਕ। ਖੁੱਡੇ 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 ਉਹ ਪਿਆ ਗਗਨ ਬਰੋ ਇੱਧਰ ਜੇ।
ਇਹ ਅੱਖਾਂ 'ਚ ਕਾਹਨੂੰ ਪਾਈ ਇਹਨੂੰ ਤਾਂ।
ਨਜ਼ਾਰੇ ਸੀ ਫੁੱਲ ਬਾਈ ਅੱਜ ਤਾਂ।
ਓਏ ਐਸਾ ਨੂੰ ਠੰਡ ਲੱਗੀ ਯਾਰ।
ਐ ਸਾਨੂੰ ਨਹੀਂ ਲੱਗੀ ਬਾਈ ਜਮਾਂ। ਸਾਨੂੰ ਜਮਾ ਨਹੀਂ ਲੱਗੀ।
ਨਾ ਆਏ ਕਿੱਥੇ ਕਰੇ ਨਾ, ਕਿੱਥੇ ਲੱਗੂ?
ਕੰਬਲ ਕੰਬਲ ਵਧੀਆ ਸੀ। ਮੈਂ ਤਾਂ ਆਹ ਖੋਲਣਾ ਪਿਆ ਤੁਹਾਨੂੰ ਤਾਂ ਆਹ।
ਹਾਂ ਹਾਂ।
ਉਹ ਤਾਂ ਖੋਲ ਕੇ ਸੁੱਤੇ ਅੱਧਾ।
ਤੇ ਸਾਨੂੰ ਤਾਂ ਵੀ ਲੱਗੀ ਥੋੜੀ ਥੋੜੀ ਠੰਡ, ਤੇ ਇਹ ਕਹਿੰਦੇ ਸਾਨੂੰ ਲੱਗੀ ਨਹੀਂ।
ਵੀਰੇ ਚੱਪਲ ਇੱਧਰੋਂ
ਆਹ ਵਿਊ ਆ ਗੱਲਬਾਤ। ਚਾਹ ਚੂ ਪੀਂਦੇ ਆ, ਦਿਨ ਚੜ੍ਹਦਾ ਦਿਖਾਉਣਾ ਫਿਰ ਤੁਹਾਨੂੰ। ਠੰਡ ਵਧੀਆ, ਭਾਫਾ ਨਿਕਲਣ ਲੱਗ ਗਿਆ ਮੂੰਹ ਚੋਂ।
ਕੋਰੇ ਵਾਲੀ ਹੈ।
ਪੂਰਾ ਮੌਸਮ ਗੱਲਬਾਤ ਕੋਰਾ ਵਾਲੀ ਠੰਡ ਲੱਗਦੀ ਆ ਮੈਨੂੰ, ਪਰ ਕੋਰਾ ਤਾਂ ਨਹੀਂ ਪਿਆ ਹੋਣਾ। ਤੇ ਹੁਣ ਐ ਮੰਨ ਕੇ ਚਲੋ ਸਤੰਬਰ ਦੇ ਮਹੀਨੇ 'ਚ ਜੇ ਮੂੰਹ 'ਚੋਂ ਭਾਫਾਂ ਨਿਕਲਦੀਆਂ ਨੇ, ਆਪਣੇ ਤਾਂ ਦਸੰਬਰ ਜਨਵਰੀ 'ਚ ਨਿਕਲਣ ਲੱਗਣਗੀਆਂ। ਠੰਡ ਬਹੁਤ ਜ਼ਿਆਦਾ ਆ। ਪਾਲਾ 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 ਰੋਟੀ। ਚਾਹ ਪੀ ਕੇ ਬ੍ਰੇਕਫਾਸਟ, ਬ੍ਰੇਕਫਾਸਟ ਮਤਲਬ ਬਿਸਕੁਟ ਖਾ ਕੇ ਚਾਹ ਨਾਲ, ਤੇ ਹੁਣ ਚੱਲੀਆਂ ਨੇ ਫੌਜਾਂ ਇੱਧਰ ਫਰੈਸ਼ ਹੋਣ ਵਾਸਤੇ।
ਆਦੇ ਵਾਸਤੇ।
ਫਰੈਸ਼ ਹੋਣ ਵਾਸਤੇ ਇਹ ਵੀ ਕੰਮ ਜ਼ਰੂਰੀ ਆ, ਨਹੀਂ ਕਿਤੇ ਅਗਲਾ ਦੇਖ ਕੇ ਵੀਡੀਓ ਦੇਖ ਕੇ ਕਹੇ ਪਤਾ ਨਹੀਂ ਵੀ ਇੱਥੇ ਗੰਦ ਪਾਈ ਜਾਂਦੇ ਨੇ। ਇੱਥੇ ਨਹੀਂ ਪਾਉਂਦੇ ਭਾਈ ਅਸੀਂ। ਐਂ ਅਸੀਂ ਸੱਭਿਅਕ ਬੰਦੇ ਆ, ਸਾਰਾ ਕੂੜਾ ਆਪਦਾ ਜਿਹੜਾ ਖੰਡਾਇਆ ਇਕੱਠਾ ਕਰਕੇ ਡਸਟਬਿਨ 'ਚ ਪਾ ਕੇ ਆਏ ਅਸੀਂ। ਇਹ ਗੱਲਾਂ ਖੈਰ ਜ਼ਰੂਰੀ ਵੀ ਨੇ ਵੀ ਤਾਂ ਕਰਕੇ ਜੇ ਕੋਈ ਹੋਰ ਬੰਦਾ ਕੱਲ੍ਹ ਨੂੰ ਕੈਂਪਿੰਗ ਕਰਨ ਆਵੇ, ਉਹਨੂੰ ਗੰਦਾ ਜਿਹਾ ਨਾ ਲੱਗੇ ਜਗ੍ਹਾ। ਇਸ ਕਰਕੇ ਇਹ ਚੀਜ਼ਾਂ ਦਾ ਜੇ ਭਾਈ ਤੁਸੀਂ ਆਵੋ, ਤੁਹਾਨੂੰ ਵੀ ਧਿਆਨ ਰੱਖਣਾ ਬਣਦਾ। ਚੱਲਦੇ ਆ ਇੱਧਰ ਨੂੰ ਘੁੰਮ ਕੇ ਆਉਣੇ। ਕੈਂਪਿੰਗ ਸਾਈਟ ਦੇ ਕੋਲੇ ਭੇਡ ਗੇੜੇ ਮਾਰਦੀ ਫਿਰਦੀ ਆ। ਇਹ ਬੇਅੰਤ ਨੂੰ ਮਿਲਣ ਆਈ ਆ। ਬੇਅੰਤ, ਓ ਨਵੀਂ ਭਰਜਾਈ ਆ ਗਈ। ਚੱਲ ਚੱਲ ਗੁੱਡੀਏ, ਆਜਾ। ਇਹਨਾਂ ਨੂੰ ਕਿੱਥੇ ਠੰਡ ਲੱਗਦੀ ਇਹਦਾ, ਰੱਬ ਨੇ ਕੋਟ ਪਵਾ ਰੱਖੇ ਨੇ ਕੁਦਰਤੀ ਇਹਨਾਂ ਦੇ, ਕਿ ਨਹੀਂ? ਮੈਂ ਰੱਬ ਨੇ ਕੁਦਰਤੀ ਕੋਟ ਪਵਾ ਰੱਖੇ ਨੇ ਇਹਨਾਂ ਦੇ, ਇਹਨਾਂ ਨੂੰ ਕਿੱਥੇ ਠੰਡ ਲੱਗਦੀ ਆ। ਉਹ ਦੂਰ ਤੱਕ ਭੇਡੀਂ ਭੇਡਾਂ ਬੈਠੀਆਂ ਨੇ। ਰਾਤ ਜਿਹੜੀ ਇੱਕ ਫੋਟੋ ਪਾਈ ਸੀਗੀ ਸਟੇਟਸ ਤੇ, ਬਹੁਤ ਸੋਹਣਾ ਆਇਆ। ਛੋਟੇ ਛੋਟੇ ਥੋੜੇ ਥੋੜੇ ਦੀਂਦੀਆਂ ਨੇ, ਉੱਪਰ ਚੰਦ ਚਾਨਣੀ ਰਾਤ ਸੀਗੀ। ਬਰਫ਼ ਵਰਗੇ ਪਾਣੀ ਨਾਲ ਬੁਰਸ਼ੋ ਬੁਰਸ਼ੀ ਹੋਊ ਕੰਮ ਹੁਣ। ਇਹ ਬੁਰਸ਼ੋ ਬੁਰਸ਼ੀ ਕਿਆ ਹੈ? ਇਹ ਗਿੱਲਾ ਕਰ ਲਿਆ। ਇੱਕ ਮਿੰਟ, ਉਹ ਚੋਬਰ ਉੱਥੇ ਬੈਠ ਕਰੂਗਾ। ਬਾਹਰ ਹੀ ਨਿਕਲ ਕੇ ਕਰੀ ਬਾਈ, ਆਹ ਗੰਦਾ ਨਹੀਂ ਕਰਨਾ।
ਮਾਪਾ ਨੇ ਬੁਰਸ਼ ਕਰ ਲਿਆ, ਰਵੀ ਅਜੇ ਕਰੀ ਜਾਂਦਾ। ਤੇ ਇਧਰਲੇ ਪਾਸਿਓਂ ਸੂਰਜ ਚੜ੍ਹਨ ਦੀਆਂ ਤਿਆਰੀਆਂ ਨੇ। ਚੜ੍ਹਨ ਦੀਆਂ ਤਿਆਰੀਆਂ ਕੀ ਨੇ? ਮਤਲਬ ਚੜ੍ਹ ਗਿਆ, ਕਿਉਂਕਿ ਉਹ ਸਾਹਮਣੇ ਵਾਲੀਆਂ ਚੋਟੀਆਂ ਤੇ ਅਹ ਪਹਾੜਾਂ ਤੇ ਸੂਰਜ ਦੀ ਧੁੱਪ ਦਿਸਣ ਲੱਗ ਗਈ। ਆਪਾਂ ਪਹਾੜਾਂ ਦੇ ਓਹਲੇ ਆ ਉਹ ਵਾਲਿਆਂ ਦੇ, ਤਾਂ ਕਰਕੇ ਆਪਾਂ ਨੂੰ ਅਜੇ ਧੁੱਪ ਨਹੀਂ ਆਈ। ਆਪਾਂ ਇਸ ਸਮੇਂ ਸਿੰਧ ਘਾਟੀ ਦੇ ਵਿੱਚ ਆ, ਸਿੰਧ ਦਰਿਆ ਤੇ ਇਹਨੂੰ ਨਾਲ ਹੀ ਕਹਿੰਦੇ ਨੇ ਸਿੰਧ ਵੈਲੀ। ਦੋ ਦੋ ਮਤਲਬ ਜਿਹੜੀਆਂ ਪਰਬਤ ਲੜੀਆਂ ਨੇ, ਪਰਬਤ ਲੜੀਆਂ ਨੂੰ ਕੀ ਕਹਿੰਦੇ ਆਪਾਂ? ਮਾਊਂਟੇਨ ਲਾਈਨਸ, ਉਹਦੇ ਵਿਚਾਲੇ ਆਪਾਂ ਇਸ ਟਾਈਮ ਦੇ। ਦੋ ਪਹਾੜਾਂ ਦੇ ਵਿਚਾਲੀ ਜਗ੍ਹਾ ਨੂੰ ਵੈਲੀ ਕਹਿੰਦੇ ਨੇ। ਇਹ ਹੈਗੇ ਸਿੰਧ ਵੈਲੀ। ਸਿੰਧ ਵੈਲੀ 'ਚ ਖੜੇ ਆ ਆਪਾਂ। ਦੋ ਬੰਦੇ ਆਪਣੇ ਉਧਰ ਨਹਾਉਣ ਗਏ ਹੋਏ ਨੇ। ਇੱਥੇ ਯਾਰ ਨਹਾਉਣ ਦੀ ਹਿੰਮਤ ਨਹੀਂ ਪਈ, ਠੰਡਾ ਇੰਨਾ ਪਾਣੀ। ਪਹਿਲਾਂ ਫੇਸ ਥੈਰੇਪੀ ਲੈ ਲਈ ਆਪਾਂ ਨੇ, ਇਕੱਲਾ ਮੂੰਹ ਡੁਬੋ ਕੇ ਪੰਜ ਸੱਤ ਵਾਰੀ ਤੇ ਬਰਸ਼ ਕਰ ਲਿਆ, ਪਰ ਇੰਨਾ ਜ਼ਿਆਦਾ ਠੰਡਾ ਪਾਣੀ ਆ, ਹੱਥ ਪੈਰ ਸੁੰਨ ਹੋਏ ਪਏ ਨੇ ਹੁਣ ਵੀ। ਇਸ ਕਰਕੇ ਨਹਾ ਕੇ ਆਵਾਂਗੇ ਉੱਥੇ ਥੋੜਾ ਜਿਹਾ, ਉੱਥੇ ਪਾਣੀ ਠੀਕ ਆ, ਨਿੱਘਾ ਟੈਂਕੀਆਂ ਵਾਲਾ।
ਲਓ ਜੀ, ਅਸੀਂ ਚੱਲੇ ਆਂ ਨਹਾਉਣ। ਤੌਲੀਏ ਚੱਕ ਲਏ, ਸਾਬਣਾਂ ਚੱਕ ਲਈਆਂ ਨਾਲ। ਉਹ ਫੈਕਟਰੀ ਦਾ ਵੀਰੇ ਨੇ ਤੁਹਾਨੂੰ ਦੱਸਿਆ ਹੀ ਹੋਣਾ ਵੀ ਬਾਈ ਨੇ ਸਾਨੂੰ ਹੈਲਪ ਕੀਤੀ, ਕਹਿੰਦਾ ਵੀ ਆ ਜਾਓ, ਕੋਈ ਚੱਕਰ ਨਹੀਂ, ਨਹਾਉਣ ਧੋਣ ਵਾਲਾ ਆਰਾਮ ਨਾਲ ਇੱਥੇ ਕਰ ਸਕਦੇ ਹੋ। ਪੈਰ ਸਾਡੇ ਨੀਲੇ ਪੈ ਗਏ, ਅਸੀਂ ਮਾੜਾ ਜਿਹਾ ਬੁਰਸ਼ ਕੀਤਾ ਸੀ ਉਹ ਰਿਵਰ ਵਾਲੇ ਪਾਣੀ ਨਾਲ, ਪੈਰ ਹੱਥ ਸਾਡੇ ਪੂਰੇ ਨੀਲੇ ਪੈ ਗਏ। ਅਸੀਂ
ਪਰ ਐਂ ਕੁੱਲ ਮਿਲਾ ਕੇ ਜਗ੍ਹਾ ਬਹੁਤ ਸੋਹਣੀ ਘੁੰਮਣ ਵਾਲੀ, ਨਜ਼ਾਰਾ ਬਹੁਤ ਆਈ ਜਾਂਦਾ, ਠੰਡ ਜ਼ਰੂਰ ਲੱਗਦੀ ਆ। ਠੀਕ ਹੈ।
ਪਰ ਕੋਈ ਨਹੀਂ, ਨਹਾਉਣ ਵਾਲਾ ਦ੍ਰਿਸ਼ ਵੀ ਦਿਖਾਵਾਂਗੇ ਤੁਹਾਨੂੰ ਗਾਹਾਂ ਜਿੱਥੇ ਦੁਪਹਿਰੇ ਦੁਪੂਰੇ ਜੇ ਹੋਇਆ ਨਾ।
ਹਾਂ, ਅੱਗੇ ਆਪਾਂ ਕਿਸ਼ਨ ਗੰਗਾ ਦਰਿਆ ਉੱਥੇ ਜਾ ਰਹੇ ਅੱਜ। ਉਹ ਪਿੰਡ ਪੈਂਦਾ ਉਹ ਡਾਵਰ ਗੁਰੇਜ ਵੈਲੀ ਜਾ, ਤੇ ਉੱਥੇ ਚੱਲਦੇ ਹਾਂ ਅੱਜ। ਉੱਥੇ ਜਾ ਕੇ ਕੈਂਪਿੰਗ ਕਰਾਂਗੇ। ਇੱਥੋਂ ਹੋਊਗਾ ਸਵਾ ਕੁ ਸੌ ਕਿਲੋਮੀਟਰ ਦੂਰ, ਥੋੜਾ ਰਿਮੋਟ ਏਰੀਆ ਟਾਈਪ ਆਊ ਉਧਰ ਜਾ ਕੇ ਅੱਗੇ, ਉਦੋਂ ਅੱਗੇ ਤੁਲੇਲ ਵੈਲੀ ਆ। ਤਾਂ ਕਰਕੇ ਉੱਥੇ ਜਾ ਕੇ ਕੋਸ਼ਿਸ਼ ਕਰਾਂਗੇ ਵੀ ਦਿਨੇ ਨਹਾ ਲਈਏ, ਸਵੇਰ ਦਾ ਬੜੀ ਜ਼ਿਆਦਾ ਠੰਡ ਹੁੰਦੀ ਆ। ਤਾਂ ਕੱਟ ਵੀ ਫਿਰ ਚੱਲਦੇ ਆ। ਪਹਾੜਾਂ ਦੀ ਧੱਕ ਨੂੰ ਰੋਕਣ ਵਾਸਤੇ ਐਂ ਜਾਲੀ ਲਾ ਕੇ ਉਹਦੇ ਅੰਦਰ ਪੱਥਰ ਚਿਣ ਕੇ ਫਿਰ ਐਂ ਅਲੱਗ-ਅਲੱਗ ਬਣਾਏ ਹੋਏ ਨੇ ਲੇਅਰਾਂ ਜਿਹੀਆਂ, ਤਿੰਨ ਲੇਅਰਾਂ ਨੇ। ਉੱਪਰ ਫਿਰ ਜਾਂਦਾ ਰੋਡ, ਉਹ ਉੱਥੋਂ ਹੀ ਢਾਣੋਂ ਸ਼ੁਰੂ ਹੁੰਦੀ ਆ। ਇਹੀ ਕੰਮ ਇਹ ਪ੍ਰੋਜੈਕਟ ਵਾਲੇ ਕਰ ਰਹੇ ਨੇ। ਆਹ ਸਾਰਾ ਸਿਸਟਮ ਇਹਨਾਂ ਦਾ, ਇੱਥੇ ਰਹਿੰਦੇ ਨੇ ਇਹ। ਕੰਪਨੀ ਆ, ਕੰਪਨੀ ਦਾ ਪ੍ਰੋਜੈਕਟ ਹੈ ਤੇ ਐਂ ਬਣਦੀਆਂ ਨੇ ਸੜਕਾਂ। ਸਾਡੇ ਨਹਾਉਣ ਗਏ ਗਏ ਆ, ਧੁੱਪ ਜਮੀ ਨੇੜੇ ਆ ਗਈ। ਇੱਧਰਲੇ ਪਾਸੇ ਦਿਸ ਰਿਹਾ ਵੀ ਸੂਰਜ ਨਿਕਲੂਗਾ, ਬਸ ਹੁਣ ਸਾਡੇ ਕੋਲ ਆਉਣ ਵਾਲੀ ਆ। ਜਿਉਂ ਜਿਉਂ ਘੁੰਮੂ ਤਿਉਂ ਤਿਉਂ ਪਹੁੰਚ ਜੂ। ਹੁਣ ਆਪਾਂ ਕੱਪੜੇ ਪਾ ਲਈਏ।
ਵੀ ਟੈਂਟ ਦੇ ਵਿੱਚ ਖਲਾਰਾ ਪਿਆ ਪਿਆ ਜ਼ਿਆਦਾ। ਹੁਣ ਅਸੀਂ ਆਪਦਾ ਖਲਾਰਾ ਸਮੇਟਣ ਦੀ ਪੂਰਜੋਰ ਕੋਸ਼ਿਸ਼ ਕਰ ਰਹੇ ਹਾਂ। ਇਹ ਤੋਂ ਬਾਅਦ ਬੰਨਾਂਗੇ ਪੱਗਾਂ, ਫਿਰ ਸਾਡੇ ਕੋਲੇ ਸ਼ੀਸ਼ਾ ਨਹੀਂ ਵਿਹਲਾ ਹੈਗਾ। ਆ ਸ਼ੀਸ਼ਾ ਵਿਹਲਾ ਹੋ ਗਿਆ, ਫਿਰ ਮੈਂ ਪੱਗ ਬੰਨੂ, ਫਿਰ ਰਵੀ ਬੰਨੂ, ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰੇਜ ਵੈਲੀ ਦੇ ਪਿੰਡ ਟਾਵਰ ਅਹ ਡਾਵਰ, ਸੌਰੀ, ਬਾਂਦੀਪੁਰਾ ਹੁੰਦੇ ਹੋਏ ਕੰਗਣ, ਬਾਂਦੀਪੁਰਾ, ਇਹ ਵੱਡੇ ਸ਼ਹਿਰ ਆਉਣਗੇ ਆਪਾਂ ਨੂੰ ਰਸਤੇ 'ਚ। ਇਹ ਵਿਊ ਬੜਾ ਸੋਹਣਾ। ਇਹ ਧੁੱਪ ਨਿਕਲੀ ਲੱਗੀ ਜੀ ਫੀਲ ਹੋਣ ਲੱਗੀ ਇਹਦੇ ਨਾਲ। ਹੁਣ ਇਹ ਸੈਟਿੰਗ ਜੀ ਕਰ ਲਈਏ ਫਿਰ ਟੈਂਟ ਦੀ, ਫਿਰ ਟੈਂਟ ਕਲੋਜ਼ ਕਰਾਂਗੇ। ਮਿਲਦਾ ਤੁਹਾਨੂੰ ਤਿਆਰ ਵਿਆਰ ਹੋ ਕੇ ਮਿਲਾਂਗੇ ਹੁਣ। ਕਰ
ਟੈਂਟ ਦਾ ਉੱਪਰ ਜਿਹਾ ਸੀ ਲਾ ਕੇ ਸੁੱਕਣਾ ਪਾਤਾ। ਰਾਤ ਤਰੇਲ ਬਹੁਤ ਪਈ ਐ, ਤਾਂ ਕਰਕੇ ਗਿੱਲੇ ਜਿਹੇ ਹੋ ਗਏ। ਆਹ ਦੇਖੋ, ਗੱਡੀ ਤੇ ਤੁਹਾਨੂੰ ਤਰੇਲ ਦਿਖਦੀ ਹੋਣੀ ਐ। ਬਹੁਤ ਸੋਹਣਾ ਵਿਊ, ਜਿਵੇਂ ਠੰਡ 'ਚ ਸੇਕਿਆ ਨਹੀਂ ਮੈਂ ਹੁੰਦਾ ਪਿੰਡ ਦੇ, ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ ਉਰੇ। ਤੇ ਆਹ ਸੀ ਉਹ ਦੁਕਾਨ। ਰਾਤ ਤੋਂ ਬਾਅਦ ਰਾਤ ਵੀ ਬਹੁਤ ਠੰਡ ਲੱਗੀ ਸਾਨੂੰ, ਤੇ ਹੁਣ ਅਸੀਂ ਸਵੇਰੇ ਜਾਣ ਲੱਗੇ ਹਾਂ ਡਾਬਰ ਪਿੰਡ ਨੂੰ। ਤੇ ਆਹ ਬਾਈ ਕੋਲ ਅਸੀਂ ਖਾਧੇ ਆ ਪਰੌਂਠੇ ਸਵੇਰੇ, ਆਲੂ ਵਾਲੇ ਪਰੌਂਠੇ ਖਾ ਕੇ, ਚਾਹ ਪੀ ਕੇ ਹੁਣ ਅਸੀਂ ਨਿਕਲਣ ਨਿਕਲਣ ਲੱਗੇ ਆ। ਵੀਰਾ ਤਿਆਰ ਖੜਾ ਪੂਰਾ, ਹਾਕਾਂ ਮਾਰੀ ਜਾਂਦਾ ਮੈਨੂੰ। ਤੇ ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ, ਬਹੁਤ ਹੀ ਵਧੀਆ ਲੋਕੇਸ਼ਨ ਸੀ। ਬਾਕੀ ਮਿਲਦਾ ਤੁਹਾਨੂੰ ਅੱਗੇ, ਜਿਵੇਂ ਜਿਵੇਂ ਜਾਵਾਂਗੇ ਉਵੇਂ ਉਵੇਂ।
ਡਾਵਰ ਨੂੰ ਚੱਲਣਾ, ਡਾਵਰ।
ਹਾਂ ਹਾਂ।
ਬਾਂਦੀ ਬੰਦੀ ਬਾਂਦੀਪੁਰਾ ਹੁੰਦੇ ਹੋਏ ਹੁਣ ਅਸੀਂ ਜਾਵਾਂਗੇ ਡਾਵਰ ਨੂੰ। ਹੈਗਾ ਲਗਭਗ ਸਵਾ ਸੌ ਕਿਲੋਮੀਟਰ ਰਸਤਾ ਆਪਣਾ, ਚਾਰ ਘੰਟੇ ਆਰਾਮ ਨਾਲ ਪਹੁੰਚ ਜਾਂਗੇ, ਹੌਲੀ ਹੌਲੀ ਰੁਕਦੇ ਰਕਾਉਂਦੇ। ਚਲੋ ਜੀ, ਮਿਲਦੇ ਆਂ ਹਾਲੇ ਕਿਸੇ ਨਵੇਂ ਵਿਊ ਤੇ। ਅ ਸੋਨਮਾਰਗ ਤੋਂ ਬਾਂਦੀਪੁਰ ਵਾਲੇ ਰਾਹ ਤੇ ਆ, ਰਸਤੇ 'ਚ ਕੰਗਨ ਆਊਗਾ ਤੇ ਅੱਗੇ ਚੱਲੀ ਜਾਂਦੇ ਆ। ਵਿਊ ਸੋਹਣਾ ਸੀਗਾ, ਤਾਂ ਕਰਕੇ ਥੋੜੀ ਵੀਡੀਓ ਬਣਾਉਣ ਵਾਸਤੇ ਰੁਕੇ। ਪਹਾੜਾਂ ਦੀ ਉਚਾਈ ਤੇ ਖੂਬਸੂਰਤੀ ਦੋਵੇਂ ਅਸਮਾਨ ਛੂੰਹਦੀਆਂ ਨੇ।
ਦੇਖ ਸਕਦੇ ਹੋ ਸਾਹਮਣੇ ਤੁਸੀਂ, ਇੱਧਰ ਕੋਈ ਕੰਮ ਚੱਲ ਰਿਹਾ ਸੜਕ ਸੁੜਕ ਦਾ ਬਣਾਉਣ ਦਾ। ਤੇ ਆਹ ਵਿਊ ਆ, ਆ ਨੀਚੇ ਉਹੀ ਸਿੰਧ ਦਰਿਆ। ਆਪਣਾ ਲਗਭਗ ਸ਼੍ਰੀਨਗਰ ਦੇ ਬਰਾਬਰ ਤੱਕ ਦਾ ਸਫ਼ਰ ਸਿੰਧ ਦੇ ਨਾਲ ਨਾਲ ਹੀ ਰਹੂਗਾ। ਉਹ ਤੋਂ ਬਾਅਦ ਪਰ ਆਪਾਂ ਨੇ ਅੱਜ ਕਿਸ਼ਨ ਗੰਗਾ ਦਰਿਆ ਕੋਲੇ ਜਾ ਕੇ ਠਹਿਰ ਕਰਨੀ ਹੈ। ਇਹ ਗੱਲਬਾਤ ਆ। ਤੇ ਹਵਾ ਥੋੜ੍ਹੀ ਠੰਡੀ ਲੱਗਦੀ ਹੈ, ਇਸੇ ਕਰਕੇ ਉੱਪਰ ਜਿਹਾ ਪਾਇਆ ਹੋਇਆ। ਮਤਲਬ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਠੰਡੀ ਆ, ਮੌਸਮ ਠੰਡਾ ਹੀ ਆ। ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਅਗਲੀ ਗੱਲਬਾਤ। ਸੋਨਮਰਗ ਤੋਂ ਚੱਲ ਕੇ ਕੰਗਨ ਖੜੇ ਆ। ਕੰਗਨ ਵੀ ਵੱਡਾ ਸ਼ਹਿਰ ਆ ਕਸ਼ਮੀਰ ਦਾ, ਤੇ ਇੱਥੇ ਆਲੇ ਦੁਆਲੇ ਪੱਧਰੇ ਮੈਦਾਨ ਨੇ ਵਿਚਾਲੇ ਪਹਾੜਾਂ ਦੇ। ਆ ਪਿੱਛੇ ਇੱਕ ਪਾਵਰ ਪ੍ਰੋਜੈਕਟ ਹੈ ਜਿਹਦਾ ਨਾਮ ਜਈ ਸਾਹਿਬ ਪਾਵਰ ਪ੍ਰੋਜੈਕਟ ਹੈ। ਉਹ ਉੱਪਰਲੇ ਪਾਸਿਓਂ ਪਾਣੀ ਆਉਂਦਾ ਤੇ ਨੀਚੇ ਪਾਈਪਾਂ ਰਾਹੀਂ ਟਰਬਾਈਨ ਚੱਲਦੀ ਆ, ਹਾਈਡਰੋ ਪਾਵਰ ਪ੍ਰੋਜੈਕਟ ਹੈ। ਤੇ ਆਹ ਹੈਗਾ ਜੀਰੀ ਦਾ ਝੋਨੇ ਦਾ ਪ੍ਰੋਗਰਾਮ। ਤੇ ਆਪਣੇ ਨਾਲ ਲਗਭਗ ਮਹੀਨੇ ਦਾ ਫਰਕ ਲੱਗਦਾ ਮੈਨੂੰ ਉਹਨਾਂ ਦਾ। ਇਹ ਬਹੁਤੀ ਥਾਵੇਂ ਉਹ ਸਾਹਮਣੇ ਬੰਦੇ ਹੱਥੀਂ ਵਢਾਈ ਵੀ ਕਰਨ ਲੱਗੇ ਪਏ ਨੇ। ਇਹ ਚੀਜ਼ ਬਹੁਤੀ ਥਾਵੇਂ ਦੇਖਿਆ ਸੀ ਨੇ ਵੀ ਵਾਢੀ ਹੱਥੀਂ ਹੁੰਦੀ ਆ, ਮਸ਼ੀਨ ਕਿਤੇ ਨਹੀਂ ਚੱਲਦੀ ਦੇਖੀ। ਇਹ ਗੱਲਬਾਤ ਆ। ਤੇ ਮੋਟਰਸਾਈਕਲ ਆਪਣਾ ਚੱਲ ਗਿਆ ਹੁਣ ਤੱਕ ਚੌਂਤੀ ਹਜ਼ਾਰ ਸੱਤ ਸੌ ਉਨਾਹਠ ਕਿਲੋਮੀਟਰ, ਲਗਭਗ ਸਵਾ ਅੱਠ ਸੌ ਕਿਲੋਮੀਟਰ ਮੋਟਰਸਾਈਕਲ ਚੱਲ ਗਿਆ। ਹੁਣ ਚੱਲਦੇ ਹਾਂ ਅੱਗੇ ਬਾਂਦੀਪੁਰ। ਬਾਂਦੀਪੁਰ ਹੁੰਦੇ ਹੋਏ ਆਪਾਂ ਪਹੁੰਚਾਂਗੇ ਡਾਵਰ। ਕੰਗਨ ਤੋਂ ਪੰਜ ਕਿਲੋਮੀਟਰ ਅੱਗੇ ਆ ਕੇ ਚਿਨਾਰ ਨਾਂ ਦੇ ਪਿੰਡ 'ਚ ਖੜੇ ਆ। ਰੋਡ ਤੇ ਲੱਗਦਾ ਹੋਣ ਕਰਕੇ ਪਿੰਡ ਬਾਹਰ ਥੋੜ੍ਹੀਆਂ ਬਹੁਤੀਆਂ ਦੁਕਾਨਾਂ ਨੇ। ਤੇ ਇੱਥੇ ਆਪਾਂ ਨੇ ਚਾਹ ਬਣਵਾਈ ਆ, ਦੋ ਕੱਪ ਚਾਹ ਪੀ ਕੇ ਗੈੜੀ ਜੀ ਫਿਰ ਨਿਕਲਦੇ ਆ। ਬੰਦਾ ਰਾਤ ਸੁਸਤੀ ਮੰਨ ਗਿਆ, ਠੰਡ ਲੱਗੀ, ਨੀਂਦ ਘੱਟ ਆਈ, ਇਹ ਅੱਖਾਂ ਅੱਖਾਂ ਲਾਲ ਹੋਈਆਂ ਪਈਆਂ ਇਹਦੀਆਂ। ਇੱਧਰੋਂ ਚਾਹ ਪੀਤੀ ਆ। ਜਿੱਧਰ ਨੂੰ ਬੋਰਡ ਲੱਗਿਆ ਹੋਇਆ ਸ਼੍ਰੀਨਗਰ ਗੰਦਰਵਾਲ, ਇੱਧਰੋਂ ਕੱਲ੍ਹ ਆਪਾਂ ਆਏ ਸੀਗੇ, ਪਰ ਅੱਜ ਆਪਾਂ ਇੱਧਰ ਨਹੀਂ ਜਾਣਾ। ਅੱਜ ਆਪਾਂ ਨੇ ਬਾਂਦੀਪੁਰ ਨੂੰ ਜਾਣਾ ਤੇ ਬਾਂਦੀਪੁਰ ਨੂੰ ਰਾਹ ਜਾਣ ਵਾਲਾ ਰਾਹ ਇੱਥੋਂ ਸਿੱਧਾ ਜਾਣਾ। ਤੇ ਇੱਧਰੋਂ ਖੱਬੇ ਨੂੰ ਮੁੜ ਕੇ ਸ਼੍ਰੀਨਗਰ ਨੂੰ, ਤੇ ਬਾਂਦੀਪੁਰ ਨੂੰ ਜਾਣ ਵਾਲਾ ਰਾਹ ਇੱਥੋਂ ਸੱਜੇ ਹੋ ਜੂਗਾ। ਇੱਥੋਂ ਇਹ ਸਿੱਧਾ ਰਾਹ ਲੰਘਿਆ ਖੱਬੇ ਨੂੰ ਇਹ ਸ਼੍ਰੀਨਗਰ ਦਾ, ਤੇ ਇੱਧਰਲਾ ਰਾਹ ਹੈਗਾ ਬਾਂਦੀਪੁਰ ਦਾ। ਰੋਕ ਲੈ ਇੱਧਰ ਵੀ। ਬਾਂਦੀਪੁਰ ਨੂੰ ਜਾਂਦੇ ਰਾਹ ਤੇ ਵਿੱਚ ਬੰਦਾ ਬਦਲ ਕੇ ਇੱਕ ਮੋਟਰਸਾਈਕਲ ਚਲਾਉਣ ਦਾ ਚਾਹਵਾਨ ਬੇਅੰਤ ਸਿੰਘ, ਉਹ ਮੋਟਰਸਾਈਕਲ ਚਲਾਉਣ ਲੱਗ ਗਿਆ, ਆਪਾਂ ਬਹਿ ਗਏ ਗੱਡੀ 'ਚ। ਤੇ ਇੱਧਰ ਬਾਂਦੀਪੁਰਾ ਨੂੰ ਜਾਂਦਾ ਰਾਹ, ਇਹ ਹੈਗੀ ਆ ਜਗ੍ਹਾ ਕਲੂਸਾ, ਬਾਂਦੀਪੁਰਾ ਮੇ ਵੀ ਇਹਨਾਂ ਦਾ ਜ਼ਿਲ੍ਹਾ ਹੈ। ਤੇ ਆਪਾਂ ਬਾਂਦੀਪੁਰਾ ਤੋਂ ਅੱਗੇ ਹੁੰਦੇ ਹੋਏ ਫੇਰ ਡਾਵਰ ਪਹੁੰਚਾਂਗੇ। ਰੋਡ ਇੱਦਾਂ ਹੀ ਆ, ਸਿੰਗਲ ਅਠਾਰਾਂ ਫੁੱਟੀ ਰੋਡ ਜਿਹੀ ਹੁੰਦੀ ਆ ਜਿਵੇਂ। ਤੇ ਮਤਲਬ ਇੱਥੇ ਆ ਕੇ ਹੁਣ ਪਿਓਰ ਫੀਲ ਜਿਹਾ ਹੁੰਦਾ ਵੀ ਕਸ਼ਮੀਰ ਜਾਂ ਜਿਵੇਂ ਪਾਕਿਸਤਾਨ ਦਾ ਏਰੀਆ ਹੁੰਦਾ, ਉਵੇਂ ਆ ਗੱਲਬਾਤ।
In two hundred meters, turn right onto Bandipora Gurez Road.
ਅੱਗੇ ਦਿਖਾਉਣਾ ਤੁਹਾਨੂੰ, ਜਾਂਦੇ ਹਾਂ ਗੱਲਬਾਤ। View ਬਹੁਤ ਸੋਹਣੇ ਨੇ।
ਬਾਂਦੀਪੁਰਾ ਤੋਂ ਅੱਗੇ ਆ ਕੇ ਇਹੋ ਜਿਹੀਆਂ ਲੋਕੇਸ਼ਨਾਂ ਬਣਦੀਆਂ ਨੇ ਗੁਰੇਜ਼ ਵੱਲ। ਗੁਰੇਜ਼ ਵੈਲੀ ਤੇ ਡਾਵਰ ਪਿੰਡ ਇੱਥੋਂ ਪਝੱਤਰ ਕਿਲੋਮੀਟਰ ਦੂਰ ਆ। ਪੌੜੀਦਾਰ ਖੇਤਾਂ ਦੇ ਕਰੀ ਹੋਈ ਆ ਝੋਨੇ ਦੀ, ਜੀਰੀ ਦੀ ਖੇਤੀ। ਪੀਲੀ ਹੋਈ ਪਈ ਆ ਫਸਲ ਸੁਨਹਿਰੀ ਪੱਕ ਕੇ। ਉਧਰ ਨਾਲੋਂ ਥੋੜ੍ਹੀ ਜਿਹੀ ਪੰਜ ਚਾਰ ਦਿਨ ਲੇਟ ਆ, ਇੱਥੇ ਵਾਢੀ ਸ਼ੁਰੂ ਹੋਣ ਵਾਲੀ ਹੋਊ, ਕੋਈ ਵੱਢਦਾ ਦੀਂਦਾ ਨਹੀਂ। ਜਿੱਧਰੋਂ ਸੋਨਮਾਰਗ ਵੱਲੋਂ ਆਪਾਂ ਆਏ ਆ, ਉਧਰ ਖੈਰ ਵਾਢੀ ਚੱਲਦੀ ਸੀਗੀ ਪੂਰੇ ਜ਼ੋਰ ਤੇ। ਬੜਾ ਸੋਹਣਾ ਵਿਊ ਆ। ਤੇ ਰਵੀ ਤੇ ਬੇਅੰਤ ਆ ਰਹੇ ਨੇ ਪਿੱਛੇ ਬੁਲਟ ਤੇ, ਅਸੀਂ ਮੈਂ ਠੀਕ ਆ, ਇਹੀ ਚੱਕਰ ਆ। ਡਾਵਰ ਪਹੁੰਚਣ ਤੋਂ ਪਹਿਲਾਂ ਸੱਠ ਸੱਤਰ ਕਿਲੋਮੀਟਰ ਪਿੱਛੇ ਚਾਹ ਪੀਣ ਲੱਗਿਆ ਤੇ ਇੱਥੇ ਕਿ ਬਾਈ ਨੇ ਇੱਕ ਇਹਨਾਂ ਦੀ ਇੱਧਰਲੀ ਕੋਈ ਚੀਜ਼ ਦਿੱਤੀ ਆ, ਬਿਸਕੁਟ ਮੱਠੀ ਟਾਈਪ ਆ, ਮਿੱਠੇ ਨੇ ਮਤਲਬ, ਬਹੁਤ ਸੋਹਣਾ ਟੇਸਟ ਆ। ਤਿਲ ਲੱਗੇ ਹੋਏ ਨੇ ਉੱਤੇ। ਉਹ ਤਾਂ ਹੈ ਦਸ ਰੁਪਏ ਦਾ ਇੱਕ ਆ। ਆਹ ਤਾਂ ਮਿੱਠਾ ਆਹ ਦੇਖ ਕੇ ਮੈਂ ਨਮਕੀਨਾ ਕਿ ਮਿੱਠਾ।
ਮਿੱਠੇ ਦੋਨੋਂ ਮਿੱਠੇ ਹੋਣਗੇ।
ਇਹ ਖਾਂਦਾ ਬ੍ਰੈਡ ਟੋਸਟ। ਚਾਹ ਪੀ ਕੇ ਫਿਰ ਚੱਲਾਂਗੇ ਅੱਗੇ ਨੂੰ। ਬਾਂਦੀਪੁਰਾ ਨੂੰ ਜਾਂਦੇ ਰਾਹਾਂ ਤੇ ਬੇਅੰਤ ਹੈਗਾ ਡਰਾਈਵਰ ਕੱਚੇ ਰਾਹਾਂ ਦਾ ਸ਼ਿਕਾਰੀ, ਇਹਨੇ ਕੱਚੇ ਵੀ ਦੀ ਚੜਾਇਆ ਇੱਧਰ।
ਐਦਾਂ ਹੀ ਆ ਬਾਬੇ।
ਆ ਤਾਂ ਇਹ ਕਿਹਾ ਵੀ ਕੱਚੇ ਰਾਹਾਂ ਦਾ ਸ਼ਿਕਾਰੀ ਆ ਇਹ।
ਐਕਸਪੀਰੀਅੰਸ।
ਇਹ ਕੱਚੇ ਕੱਚੇ ਚਲਾਉਂਦਾ ਗੱਡੀਆਂ।
ਪਹਿਲੀ ਵਾਰੀ।
ਹਾਂ, ਇੱਧਰਲੇ ਪਾਸੇ ਇੰਨਾ ਨੀਵਾਂ ਜਗ੍ਹਾ, ਉਹ ਸਾਰੇ ਨੀਵੇਂ ਏਰੀਏ ਤੋਂ ਹਾਈਟ ਵੱਲ ਜਾ ਰਿਹਾ ਸੀ। ਇਹਦਾ ਮਤਲਬ ਰਾਤ ਨੂੰ ਠੰਡ ਵਧੀਆ ਹੋਊ। ਰਾਜਦਾਨ ਪਾਸ ਛੱਬੀ ਕਿਲੋਮੀਟਰ। ਉਹ ਜੀ ਗੁਰੇਜ ਵੈਲੀ ਦੀ ਸ਼ੁਰੂਆਤ ਹੋ ਗਈ ਇੱਥੋਂ। ਇੱਥੇ ਪਿੱਛੇ ਬੋਰਡ ਲੱਗਿਆ ਆ ਗਿਆ, welcome to Gurez valley. ਇਸ ਸਮੇਂ ਅਸੀਂ ਰਾਜਦਾਨ ਪਾਸ ਤੇ ਖੜੇ ਹਾਂ। ਇਹ ਹੈਗਾ ਰਾਜਦਾਨ ਪਾਸ ਦਾ ਬੋਰਡ, ਗਿਆਰਾਂ ਹਜ਼ਾਰ ਛੇ ਸੌ ਬਹੱਤਰ ਫਿੱਟ। ਵਿਊ ਬਹੁਤ ਜ਼ਿਆਦਾ ਸੋਹਣਾ ਤੇ ਅਸਲ ਵਾਦੀਆਂ ਇੱਥੋਂ ਇਹ ਸ਼ੁਰੂ ਹੋ ਗਈਆਂ ਦੇਖਣੀਆਂ, ਜਿਹੜੀਆਂ ਆਪਾਂ ਗੁਰੇਜ਼ ਵੈਲੀ ਵੱਲ ਦੇਖਣ ਚੱਲੇ ਹਾਂ। ਛੋਟਾ ਸ਼ਾ ਛੋਟਾ ਜਿਹੜਾ ਘਾਹ ਇੱਥੇ ਥੋੜ੍ਹਾ ਜਿਹਾ ਘੱਟ ਆ, ਉਹ ਪਿੱਛੇ ਬਹੁਤ ਸੋਹਣਾ ਸੀਗਾ ਵਿਊ। ਤੇ ਆਹੀ ਜਿਹੜਾ ਆਪਾਂ ਵਿਊ ਦੇਖਣ ਵਾਸਤੇ ਇੰਨਾ ਸਫ਼ਰ ਤੈਅ ਕਰਕੇ ਆਏ ਹਾਂ, ਪਰ ਐਂ ਵੀ ਨਜ਼ਾਰਾ ਸਫ਼ਰ ਦਾ ਹੀ ਸੀਗਾ। ਬਹੁਤ ਸੋਹਣਾ ਸਫ਼ਰ ਹੈ ਇੱਥੇ ਦਾ ਸਾਡਾ। ਇੱਥੋਂ ਤੁਹਾਨੂੰ ਮੈਂ ਟੌਪ ਤੋਂ ਨੀਚੇ ਦਾ ਜਿਹੜੀ ਵੈਲੀ ਹੈ ਉਹਦਾ ਵਿਊ ਦਿਖਾਉਣਾ। ਇਹ ਇਹ ਵਿਊ ਹੈ ਰਾਜਦਾਨ ਪਾਸ, ਜਿਹੜਾ ਰਾਜਦਾਨ ਟੌਪ ਆ, ਉਹਤੇ ਹਟ ਕੇ ਵੂਲਰ ਲੇਕ ਦਾ ਨੀਚੇ ਵੂਲਰ ਲੇਕ ਹੈ। ਆਹ ਗੱਲਬਾਤ ਆ, ਕਰਿਓ ਚੈੱਕ। ਹੁਣ ਚੱਲੇ ਆ ਡਾਵਰ, ਗੁਰੇਜ਼ ਵੈਲੀ ਦਾ ਪਿੰਡ, ਉੱਥੇ ਜਾ ਕੇ ਦਿਖਾਉਣੇ ਆ ਗੱਲਬਾਤ ਤੁਹਾਨੂੰ। ਰਾਜਦਾਨ ਪਾਸ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਆਹ ਇੱਕ ਬੋਰਡ ਲੱਗਿਆ ਹੋਇਆ ਪੀਰ ਬਾਬਾ ਦਰਗਾਹ ਦਾ। ਇਹ ਆਪਾਂ ਪਹਿਲਾਂ ਵੀਡੀਓ 'ਚ ਕਈ ਵਾਰ ਦੇਖੀ ਆ। ਉਹ ਅੱਗੇ ਹੈਗੀ ਆ ਦਰਗਾਹ ਤੇ ਉੱਥੇ ਲੋਕ ਜਿਹੜੇ ਇਹਨਾਂ ਨੂੰ ਮੰਨ ਮੰਨਦੇ ਨੇ, ਮਤਲਬ ਦਰਗਾਹ ਨੂੰ ਮੱਥਾ ਮੱਥਾ ਟੇਕਣ ਆਉਂਦੇ ਨੇ, ਲੋਕਲ ਏਰੀਆ ਦੀ ਆ। ਉਹ ਸਾਹਮਣੇ ਬੋਰਡ ਲੱਗਿਆ ਹੋਇਆ। ਰਾਜਦਾਨ ਪਾਸ ਜਿਹੜਾ ਮੇਨ ਹੈ ਉਹ ਚਾਰ ਕਿਲੋਮੀਟਰ ਹੈ ਤੇ welcome to Gurez Dabur ਹੈਗਾ ਚੁਤਾਲੀ ਕਿਲੋਮੀਟਰ ਜਿੱਥੇ ਆਪਾਂ ਜਾਣਾ। ਆਹ ਸਾਰੀ ਵੈਲੀ ਹੈ, ਬਹੁਤ ਸੋਹਣਾ ਵਿਊ ਬਣਦਾ ਇੱਥੇ।
ਰਾਜਦਾਨ ਟੌਪ ਤੋਂ ਪਹਿਲਾਂ ਸੜਕ ਖਤਮ ਹੋ ਗਈ ਹੈ ਤੇ ਆਹ ਇੰਟਰਲੌਕ ਇੱਟਾਂ ਵਾਲਾ ਰਾਹ ਸ਼ੁਰੂ ਹੋ ਗਿਆ ਤੇ ਵਿਊ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਉੱਪਰ।
ਇੰਟਰਲੌਕ ਆਓ ਨਜ਼ਾਰੇ ਵਾਲੀ ਗੱਲ ਪਤਾ, ਅਜੇ ਚਾਰ ਕਿਲੋਮੀਟਰ ਪਿਆ ਰਾਜਧਾਨ ਟੌਪ। ਰਾਜਧਾਨ ਟੌਪ ਜਾ ਕੇ ਹੋਰ ਵੀ ਸਿਰਾ ਹੋਊਗਾ। ਤੁਸੀਂ ਐਂ ਦੇਖ ਲਓ ਵੀ ਜਿਹੜੇ ਹੁਣ ਵਿਊ ਨੇ, ਇਹ ਚੁਤਾਲੀ ਕਿਲੋਮੀਟਰ ਪਹਿਲਾਂ ਨੇ ਡਾਵਰ ਪਿੰਡ ਤੋਂ। ਗੁਰੇਜ ਵੈਲੀ ਦਾ ਪਿੰਡ ਆ ਡਾਵਰ, ਜਿੱਥੇ ਆਪਾਂ ਨੇ ਜਾ ਕੇ ਸਟੇ ਕਰਨੀ ਆ। ਅਜੇ ਆਪਾਂ ਨੇ ਚੁਤਾਲੀ ਕਿਲੋਮੀਟਰ ਬਾਹਰ ਜਿਹੜੀ ਹੋਰ ਜਾਣਾ ਅੱਗੇ। ਪੂਰੇ ਨਜ਼ਾਰਿਆਂ ਚ ਆਊ ਵੀ। ਇੱਧਰ ਦੇਖੋ ਵੀ ਸਾਹਮਣੇ ਚੈੱਕ ਕਰਾ ਦੇ ਭਾਈਆਂ ਨੂੰ।
ਬਹੁਤ ਹੀ ਹਾਈ ਪੁਆਇੰਟ ਹੈ, ਬੱਦਲਾਂ ਨਾਲ ਲੱਗਣ ਵਾਲੀ ਗੱਲ ਹੋਈ ਪਈ ਆ ਬਾਈ ਇੱਥੇ।
ਜਿਹੜੀ ਜਗ੍ਹਾ ਤੇ ਰਾਜਧਾਨ ਪਾਸ ਦੇ ਨੇੜੇ ਤੇੜੇ ਸੀ ਹੁਣ ਘੁੰਮ ਰਹੇ ਹਾਂ, ਇੱਥੇ ਟਰੀ ਲਾਈਨ ਬਿਲਕੁਲ ਖਤਮ ਹੋ ਗਈ। ਕੋਈ ਵੀ ਜਿਹੜਾ ਵੱਡਾ ਦਰਖਤ ਆ ਉਹ ਹੈ ਨਹੀਂ। ਹਾਂ, ਛੋਟੀ ਬਨਸਪਤੀ ਹੈ ਜਿਹੜੀ ਆਹ ਘਾਹ ਹੁੰਦਾ ਜਾਂ ਛੋਟੀ ਬੂਟੀ, ਉਹ ਆਪਾਂ ਨੂੰ ਦਿਖਾਈ ਦਿੰਦੀ ਹੈ ਇੱਥੇ, ਮਤਲਬ ਦਿੰਦੀ ਆ। ਤੇ ਇਹ ਟਰੀ ਲਾਈਨ ਤੋਂ ਉੱਪਰ ਆ ਸਾਰਾ ਸਿਸਟਮ, ਇਸੇ ਕਰਕੇ ਇੱਥੇ ਠੰਡ ਮਹਿਸੂਸ ਹੁੰਦੀ ਆ। ਹੁਣ ਚੱਲਦੇ ਆ ਅੱਗੇ ਰਾਜਧਾਨ ਪਾਸ। ਜੋ ਅਸਲੀ ਜਿਹੜਾ ਬੀ ਆਰ ਓ ਦਾ ਲਾਇਆ ਹੋਇਆ ਬੋਰਡ ਰਾਜਧਾਨ ਪਾਸ ਦਾ, ਉਹ ਇੱਥੇ ਆ। ਇੱਥੇ ਅਸੀਂ ਨੇ ਫੋਟੋ ਫੋਟੋ ਕਰ ਲੀਆਂ। ਉਹ ਸਾਹਮਣੇ ਲੱਗਾ ਹੈ I love Border Road Organisation. ਇਹ ਬੀ ਆਰ ਓ ਦਾ ਸਾਰਾ ਏਰੀਆ। ਇੱਥੇ ਨਾ ਇੰਟਰਲੋਕਿੰਗ ਟਾਈਲ ਲਾਈ ਆ। ਭੱਜ ਕੇ ਤੁਹਾਨੂੰ ਬੋਰਡ ਦਿਖਾ ਦਾਂ, ਨਹੀਂ ਫਿਰ ਵੀਡੀਓ ਲੰਬੀ ਹੋ ਜਾਊ। ਆਹ ਬਣਿਆ ਹੋਇਆ ਡੈਡੀਕੇਟਡ ਟੂ ਨੌਂ ਫਿਰ ਬੀ ਈ ਇਹਨਾਂ ਦਾ ਕੁਛ ਆਈ ਲਵ ਬੀਕਨ। ਇਹ ਹੈਗਾ ਜੀ ਆਹ ਇੱਥੇ ਗਿਆਰਾਂ ਹਜ਼ਾਰ ਛੇ ਸੌ ਬਹੱਤਰ ਫੁੱਟ ਰਾਜਧਾਨ ਪਾਸ। ਅੱਜ ਆਪਾਂ ਨੇ ਜ਼ਿੰਦਗੀ ਦਾ ਪਹਿਲਾ ਪਾਸ ਕੀਤਾ ਰਾਜਧਾਨ ਪਾਸ। ਅਜੇ ਜਦ ਲੈ ਜਾਂਦੇ ਆਪਾਂ ਉਦੋਂ ਕਈ ਪਾਸ ਹੋ ਜਾਂਦੇ ਨੇ ਬੰਦੇ ਦੇ।
ਚਲ
ਟਾਈਮ ਚਾਰ ਵੱਜ ਕੇ ਨੌ ਮਿੰਟ ਹੋ ਗਏ ਤੇ ਹੁਣ ਇਸ ਟਾਈਮ ਅਸੀਂ ਖੜੇ ਆ ਗੁਰੇਜ਼ ਵੈਲੀ। ਮਤਲਬ ਗੁਰੇਜ਼ ਵੈਲੀ 'ਚ ਐਂਟਰ ਹੋਇਆ ਨੂੰ ਕਾਫੀ ਟਾਈਮ ਹੋ ਗਿਆ, ਪਰ ਹੁਣ ਸਾਹਮਣੇ ਬਹੁਤ ਸੋਹਣਾ ਬੋਰਡ ਸੀਗਾ, "Welcome to Gurez, land of peaks, pines and pastures." ਤੇ ਇਹਨਾਂ ਲਾਇਆ ਹੈ ਜੀ ਐਂਡ ਕੇ ਫੋਰੈਸਟ ਡਿਪਾਰਟਮੈਂਟ ਵੱਲੋਂ, ਤਾਂ ਕਰਕੇ ਬੋਰਡ ਕੋਲੇ ਮਾੜੀ ਮੋਟੀ ਫੋਟੋਗ੍ਰਾਫੀ ਜੀ ਕਰਨ ਨੂੰ ਖੜ ਗਏ ਸੀਗੇ। ਤੇ ਹੁਣ ਦਾਸ ਪਹੁੰਚਣਗੇ ਸਿੱਧਾ ਪਿੰਡ ਡਾਵਰ। ਡਾਵਰ ਪਿੰਡ ਜਿੱਥੇ ਤੁਹਾਨੂੰ ਦਿਖਾਵਾਂਗੇ, ਉੱਥੇ ਕੈਂਪਿੰਗ ਹੁੰਦੀ ਆ ਤੇ ਉੱਥੇ ਜਾ ਕੇ ਡਾਵਰ ਵੈਲੀ, ਸੌਰੀ, ਗੁਰੇਜ਼ ਵੈਲੀ ਦਾ ਜਿਹੜਾ ਸੁਹੱਪਣ ਹੈ, ਸੋਹਣਾਪਣ ਹੈ, ਉਹ ਦਿਖਾਉਣਾ ਫਿਰ ਆਪਾਂ ਨੇ ਤੁਹਾਨੂੰ। ਨਾਲੇ ਅਸੀਂ ਲੈਣੇ ਨੇ ਨਜ਼ਾਰੇ, ਤੁਹਾਨੂੰ ਦਿਖਾ ਦਿਖਾ ਨਜ਼ਾਰੇ ਦਿਖਾਉਣੇ ਨੇ, ਤਾਂ ਕਿ ਅਗਲੇ ਸਾਲ ਤੁਹਾਡੇ ਵੀ ਮਾੜਾ ਜਿਹਾ ਕੀੜਾ ਉੱਠਿਆ ਆਉਣ ਦਾ।
ਲਓ ਜੀ, ਵਿਊ ਜਮਾ ਵਰਗਾ, ਤੇ ਅਸੀਂ ਡਾਵਰ ਪਿੰਡ ਦੀਆਂ ਜੜਾਂ 'ਚ ਪਹੁੰਚ ਗਏ ਹਾਂ ਜਮਾ, ਤੇ ਵਿਊ ਤੁਸੀਂ ਦੇਖ ਸਕਦੇ ਹੋ ਜਮਾ ਹੀ ਸਿਰਾ।
ਆਲੇ ਦੁਆਲੇ ਵਿਊ ਦੇਖ ਕੇ ਨਜ਼ਾਰਾ ਆਈ ਜਾਂਦਾ, ਬਾਰ-ਬਾਰ ਰੁਕਣ ਨੂੰ ਦਿਲ ਕਰਦਾ, ਪਰ ਕਾਰਨ ਹੈ ਕਿ ਪਹਾੜੀ ਰਸਤਾ ਹੋਣ ਕਰਕੇ ਸਪੀਡ ਤੀਹ ਚਾਲੀ ਤੋਂ ਜ਼ਿਆਦਾ ਕਰ ਨਹੀਂ ਸਕਦੇ। ਸੋ ਉੱਥੇ ਵੀ ਵਿਊ ਦੇਖਣਾ, ਸ਼ਾਮ ਤੋਂ ਪਹਿਲਾਂ ਪਹਿਲਾਂ ਪਹੁੰਚਣਾ। ਨਹੀਂ ਹੈਗੀ ਜ਼ਿਆਦਾ। ਲਓ ਜੀ, ਪਹੁੰਚ ਗਏ ਡਾਵਰ ਗੁਰੇਜ਼ ਵੈਲੀ। ਤੇ ਇੱਥੇ ਖੈਰ ਪਹਿਲਾਂ ਵੀ ਮੈਨੂੰ ਪਤਾ ਸੀਗਾ, ਇਹਨਾਂ ਡੀਸੀ ਵੱਲੋਂ ਪ੍ਰਾਈਵੇਟ ਕੈਂਪਿੰਗ ਬੰਦ ਹੈ। ਤੇ ਆਹ ਟੈਂਟ ਨੇ ਜਿਹੜੇ ਬੰਦੇ ਆਥੋਰਾਈਜ਼ ਨੇ ਟੈਂਟਿੰਗ ਕਰਵਾਉਣ ਵਾਸਤੇ, ਕੈਂਪਿੰਗ ਵਾਸਤੇ। ਇੱਥੋਂ ਦੀ ਇੱਧਰ ਦੀ ਆਊਗੀ, ਐ ਸਾਹਮਣੇ ਐ ਲਿਆ। ਤੇ ਇਹ ਆਪਣੇ ਲੈ ਲਏ ਟੈਂਟ ਦੋ ਪੰਦਰਾਂ ਸੌ ਚ। ਖੈਰ ਹੁਣ ਆਫ ਸੀਜ਼ਨ ਕਰਕੇ ਰੇਟ ਠੀਕ ਹੈ, ਜੇ ਤੁਸੀਂ ਆਪਾਂ ਸੀਜ਼ਨ ਦੇ ਵਿੱਚ ਆਵਾਂਗੇ ਫਿਰ ਇੱਕ ਟੈਂਟ ਤਿੰਨ ਚਾਰ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਹੈਗੇ। ਇਹ ਗੱਲਬਾਤ ਆ। ਉਹ ਸਾਹਮਣੇ ਹੈਗਾ ਰਿਵਰ।
फिर वो चाहिए खारा पानी सोडा।
सोडा आपको मेरे ख्याल से मार्केट में मिलेगा लहर।
पेट है पेट।
मार्केट जाना पड़ेगा।
ਨਾਮ ਕਿਆ ਇਸਕਾ?
और खाने में क्या मिलेगा?
खाने में चिकन, राइस, veg mix veg, mix veg.
वेज में क्या मिल जाएगा अभी snacks में?
ਹਾਂਜੀ, ਜਿੱਥੇ ਹੁਣ ਆਪਾਂ ਅੱਜ ਖੜੇ ਹਾਂ, ਤੁਹਾਨੂੰ ਪਹਿਲਾਂ ਦੱਸਿਆ ਹੀ ਆ ਮੈਂ, ਗੁਰੇਜ ਵੈਲੀ ਦਾ ਪਿੰਡ ਹੈ ਡਾਵਰ। ਤੇ ਇੱਥੇ ਕੀ ਸੀਗਾ, ਆਹ ਲੱਗੀਆਂ ਹੋਈਆਂ ਨੇ ਕੈਂਪਿੰਗ ਸਾਈਟਾਂ। ਪਹਿਲਾਂ ਇੱਥੇ ਕਾਫੀ ਸੀਗੀਆਂ, ਮਤਲਬ ਹੁਣ ਡੀਸੀ ਨੇ, ਲੋਕਲ ਐਡਮਿਨਿਸਟ੍ਰੇਸ਼ਨ ਨੇ ਠੰਡ ਵਧਣ ਕਰਕੇ ਰਾਤ ਨੂੰ ਜਿਨ੍ਹਾਂ ਕੋਲ ਥੋੜਾ ਜਿਹਾ ਪ੍ਰਬੰਧ ਘੱਟ ਸੀਗਾ, ਉਹ ਸਾਰੀਆਂ ਕੈਂਪਿੰਗ ਸਾਈਟਾਂ ਚੁਕਾਤੀਆਂ ਇਹਨਾਂ ਨੇ। ਇੱਧਰ ਤੁਸੀਂ ਦੇਖ ਲਓ ਨਾ, ਸਾਹਮਣੇ ਥੋੜ੍ਹੀਆਂ ਜਿਹੀਆਂ ਸਾਈਟਾਂ ਲੱਗੀਆਂ ਹੋਈਆਂ ਨੇ, ਮਤਲਬ ਜਿਨ੍ਹਾਂ ਕੋਲ ਪ੍ਰਬੰਧ ਪ੍ਰਬੰਧ ਵਧੀਆ ਸੀਗੇ। ਤੇ ਇੱਕ ਇੱਧਰ ਅਸੀਂ ਨੇ ਆ ਕੇ ਇਹਨਾਂ ਤੋਂ ਪੁੱਛਿਆ, ਨਾਲ ਧਿਆਨ ਮਾਰਿਆ, ਉਹ ਸਾਹਮਣੇ ਰੋਡ ਦੇ ਰੋਡ ਜਾਂਦਾ ਜਿੱਥੇ ਉਹ ਝੋਪੜੀਆਂ ਬਣੀਆਂ ਹੋਈਆਂ ਨੇ, ਉਹਦੇ ਨੀਚੇ ਰੋਡ ਹੈ, ਉਹਦੇ ਉੱਪਰਲੇ ਪਾਸੇ ਫੈਂਸਿੰਗ ਲੱਗੀ ਹੋਈ ਹੈ। ਜੇ ਤੁਹਾਨੂੰ ਵੀਡੀਓ ਦੀਂਹਦੀ ਹੋਵੇ, ਕਲੋਜ਼ ਕਰਕੇ ਦੀਂਹਦੀ ਆ। ਜਿਹੜੀ ਉਹ ਫੈਂਸਿੰਗ ਹੈ ਉਹ ਮਿਲੀਟੈਂਸੀ ਨੂੰ ਰੋਕਣ ਵਾਸਤੇ ਲੱਗੀ ਹੋਈ ਹੈ, ਵੀ ਬੰਦਾ ਨਾਰਮਲੀ ਉਧਰੋਂ ਟੱਪ ਕੇ ਕੋਈ ਆ ਨਾ ਸਕੇ, ਕਿਉਂਕਿ ਉੱਦਾਂ ਆਪਾਂ ਨੂੰ ਨਕਸ਼ੇ 'ਚ ਦੇਖਣ ਨੂੰ ਤਾਂ ਪਾਕਿਸਤਾਨ ਲੱਗਦਾ ਹੈ, ਜੇ ਆਪਾਂ ਦੇਖੀਏ ਵੀ ਕਾਫੀ ਦੂਰ ਤੱਕ ਹੈ ਹਨਾ ਵੀ ਇੱਥੋਂ ਗੁਰੇਜ਼ ਤੋਂ। ਪਰ ਮੇਨ ਚੱਕਰ ਕੀ ਆ, ਅਸਲੀਅਤ ਕੀ ਆ, ਵੀ ਜਿਹੜੀਆਂ ਉਹ ਸਾਹਮਣੇ ਚੋਟੀ ਦਿਖਦੀਆਂ ਨੇ, ਆਹ ਵਾਲੀ ਚੋਟੀ ਹੈ, ਇੱਥੇ ਇੱਕੋ ਲੱਗੀ ਹੋਈ ਹੈ ਇੱਥੇ ਅ ਇੱਧਰਲੇ ਪਾਸੇ, ਇੱਧਰ ਇੱਥੇ ਲਿਆ ਵੀ ਆ ਉਰੇ ਆਤੀ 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 ਆ ਉਰੇ ਨਾ, ਇਹ ਪਾਕਿਸਤਾਨ ਦੀ ਪੋਸਟ ਹੈ, ਪੀਓਕੇ ਹੈ ਇੱਥੇ, ਪਾਕਿਸਤਾਨ ਆਕੂਪਾਈਡ ਕਸ਼ਮੀਰ।
ਨਾ।
ਤੇ ਇਹ ਜਿਹੜੀ ਥੋੜੀ ਅੱਖ ਨੰਗੀ ਅੱਖਾਂ ਨਾਲ ਖੈਰ ਥੋੜੀ ਜਿਹੀ ਵਧੀਆ ਦਿੰਦੀ ਆ, ਇਹ ਪੀਓਕੇ ਦੀ ਜਗ੍ਹਾ ਆ ਗਈ, ਪਾਕਿਸਤਾਨ ਆਕੂਪਾਈਡ ਕਸ਼ਮੀਰ, ਜਿਹੜਾ ਇਲਾਕਾ ਪਾਕਿਸਤਾਨ ਨੇ ਇੰਡੀਆ ਦਾ ਦੱਬਿਆ ਹੋਇਆ। ਤੇ ਇੱਧਰਲੇ ਪਾਸੇ ਉੱਪਰ ਹੈਗੀ ਆ ਇੰਡੀਆ ਦੀ ਪੋਸਟ, ਆਹ ਚੋਟੀ ਤੇ ਇੱਧਰ ਉੱਪਰ।
ਤੇ ਇੱਥੇ ਆ ਆ ਹੈਗੀ ਆ ਇੰਡੀਆ ਦੀ ਪੋਸਟ, ਇਹ ਮਤਲਬ ਇੱਥੇ ਇੰਡੀਆ ਦਾ ਏਰੀਆ, ਉਹ ਜਿਹੜੀ ਪਰਲੀਆਂ ਪਹਾੜੀਆਂ ਨੇ ਉਹ ਪਾਕਿਸਤਾਨ ਦੇ ਅੰਡਰ ਨੇ। ਤੇ ਵੈਸੇ ਜਿਹੜੀ ਅਸਲ 'ਚ ਕਾਗਜ਼ਾਂ 'ਚ ਸਰਹੱਦ ਹੈ ਉਹ ਥੋੜੀ ਜਿਹੀ ਉਦੋਂ ਅੱਗੇ ਜਾ ਕੇ ਆ। ਤੇ ਕਈ ਲੋਕ ਕਹਿ ਦਿੰਦੇ ਆ ਨਾ ਵੀ ਪੀਓਕੇ ਆ ਜਾਂ ਕਿਵੇਂ ਵੀ ਆ, ਇਹ ਅਸਲ 'ਚ ਜਿਵੇਂ ਜਿਹੜੀ ਸੱਚਾਈ ਆ ਤਾਂ ਸੱਚਾਈ ਆ ਵੀ ਉਹਨਾਂ ਨੇ ਏਰੀਆ ਦੱਬਿਆ ਹੋਇਆ ਤੇ ਉਹ ਕਬਜ਼ਾ ਕਰੀ ਬੈਠੇ ਨੇ। ਹਾਂ, ਜਦੋਂ ਇੰਡੀਆ 'ਚ ਭਾਈ ਜ਼ੋਰ ਹੋਊਗਾ ਇਹ ਆਪਦਾ ਛੁਡਾ ਦੇਣਗੇ। ਤੇ ਬਾਕੀ ਦੁਬਾਰੇ ਤੁਹਾਨੂੰ ਫੇਰ ਦੱਸਦਾ, ਜਿਹੜੀ ਉਹ ਫੈਂਸਿੰਗ ਲੱਗੀ ਹੋਈ ਆ ਉਹ ਸਿਰਫ ਮਿਲੀਟੈਂਸੀ ਨੂੰ ਰੋਕਣ ਵਾਸਤੇ ਆ। ਕਈ ਬੰਦਿਆਂ ਨੂੰ, ਸਾਡੇ ਬੰਦਿਆਂ ਨੂੰ ਭੁਲੇਖਾ ਪੈ ਗਿਆ ਸੀਗਾ, ਕਹਿੰਦੇ ਤੂੰ ਉੱਪਰ ਪਾਕਿਸਤਾਨ ਆ, ਉਹ ਉੱਪਰ ਪਾਕਿਸਤਾਨ ਨਹੀਂ ਹੈਗਾ, ਉਹ ਜਸਟ ਇੱਕ ਸੇਫਟੀ ਲਈ ਆ ਵੀ ਕੋਈ ਨਾਰਮਲ ਬੰਦਾ ਟੱਪ ਕੇ ਨਾ ਆ ਸਕੇ। ਔਰ ਇਹ ਸਾਰੇ ਗਲੇਸ਼ੀਅਰ ਤੋਂ ਲੈ ਕੇ ਇੱਧਰ ਅੱਗੇ ਤੱਕ ਲਾ ਰਾਜਸਥਾਨ ਬਾਰਡਰ ਤੱਕ ਹੀ ਲੱਗੀ ਹੋਈ ਆ। ਮੇਨ ਇਹ ਮੇਨ ਮੇਨ ਹੈਗੀ ਆ ਜੰਮੂ ਕਸ਼ਮੀਰ ਦੇ ਵਿੱਚ। ਚਲੋ ਠੀਕ ਹੈ ਜੀ, ਗਾਹਾਂ ਤੁਹਾਨੂੰ ਦਿਖਾਉਣੇ ਆ, ਕੈਂਪਿੰਗ ਕੁੰਪਿੰਗ ਕਰਾਂਗੇ। ਕੈਂਪਿੰਗ ਤਾਂ ਹੋ ਗਈ ਖੈਰ, ਬੌਨਫਾਇਰ ਲਾਵਾਂਗੇ ਉੱਥੇ ਤੇ ਸੇਕਾਂਗੇ। ਆ ਜਾਓ।